pakistan ਤੋਂ ਪਵਿੱਤਰ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਵਾਪਸ ਪੰਜਾਬ ਦੇ attari border ਪਹੁੰਚੇ ਸਿੱਖ ਸੰਗਤਾਂ ਇਸ ਵਾਰ ਪਾਕਿਸਤਾਨੀ ਅਧਿਕਾਰੀਆਂ ਦੀ ਮਹਿਮਾਨ ਨਵਾਜ਼ੀ ਅਤੇ ਪ੍ਰਬੰਧਾਂ ਤੋਂ ਬਹੁਤ ਹੀ ਖੁਸ਼ ਨਜ਼ਰ ਆ ਰਹੇ ਨੇ। ਸਭ ਤੋਂ ਜ਼ਿਆਦਾ ਖੁਸ਼ੀ ਉਹਨਾਂ ਨੂੰ ਗੁਰਦੁਆਰਾ ਕਰਤਾਰਪੁਰ ਸਾਹਿਬ ਰਸਤੇ ਦੇ ਪਾਕਿਸਤਾਨ ਵਾਲੇ ਪਾਸੇ ਚਲਦੇ ਕੰਮ ਨੂੰ ਦੇਖ ਕੇ ਹੋਈ ਹੈ। ਪਾਕਿਸਤਾਨ ਤੋਂ ਵਾਪਸ ਮੁੜੀਆਂ ਸੰਗਤਾਂ ਨੇ ਦੱਸਿਆ ਕਿ ਪਾਕਿਸਤਾਨ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਰਸਤੇ ਦਾ ਜ਼ਿਆਦਾਤਰ ਕੰਮ ਮੁਕੰਮਲ ਕਰ ਲਿਆ ਹੈ ਅਤੇ ਬਾਕੀ ਦਾ ਜਿਹੜਾ ਕੰਮ ਰਹਿੰਦਾ ਵੀ ਹੈ ਉਹ ਵੀ ਬਹੁਤ ਹੀ ਤੇਜ਼ੀ ਨਾਲ ਪਾਕਿਸਤਾਨ ਵਿੱਚ ਕੀਤਾ ਜਾ ਰਿਹਾ ਹੈ। ਅਸੀਂ ਵੀ ਇਹ ਆਸ ਕਰਦੇ ਹਾਂ ਕਿ ਭਾਰਤ ਅਤੇ ਪੰਜਾਬ ਦੀਆਂ ਸਰਕਾਰਾਂ ਰਾਜਨੀਤੀ ਛੱਡ ਕੇ ਪਾਕਿਸਤਾਨ ਤੋਂ ਸਬਕ ਲੈਂਦਿਆਂ ਜਲਦ ਹੀ ਕਰਤਾਰਪੁਰ ਸਾਹਿਬ ਰਸਤੇ ਦਾ ਕੰਮ ਖਤਮ ਕਰਨਗੀਆਂ, ਤਾਂ ਜੋ ਸਿੱਖ ਸੰਗਤਾਂ ਜਲਦ ਤੋਂ ਜਲਦ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਪਵਿੱਤਰ ਦਰਸ਼ਨ ਕਰ ਸਕਣ। ਤੁਸੀਂ ਆਪ ਹੀ ਇਸ ਵੀਡੀਓ ਰਾਹੀਂ ਸੁਣ ਸਕਦੇ ਹੋ ਕਿ ਪਾਕਿਸਤਾਨ ਤੋਂ ਵਾਪਸ ਪਰਤੀਆਂ ਸਿੱਖ ਸੰਗਤਾਂ ਨੇ ਪਾਕਿਸਤਾਨ ਦੇ ਵਿੱਚ ਇਸ ਵਾਰ ਦਾ ਤਜਰਬਾ ਕਿਵੇਂ ਰਿਹਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਸਬਸਕ੍ਰਾਈਬ। ਜੇਕਰ ਤੁਹਾਨੂੰ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਤੁਸੀਂ ਹਰ ਆਉਣ ਵਾਲੀ ਖਬਰ ਨੂੰ ਦੇਖ ਸਕੋ।
ਕਿੱਥੋਂ ਦੇ ਆਏ ਜੀ?
ਅਸੀਂ ਮੋਗੇ ਦੇ ਜੀ।
ਹਾਂ, ਕੀ ਕਹਿਣਾ ਚਾਹੁੰਦੇ, ਕਿੱਥੇ ਗਏ ਸੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ nanakana sahib ਗਏ ਸੀ ਵਿਸਾਖੀ ਦੇ ਵਿੱਚ ਦੇ।
ਹੂੰ।
ਕਹਿਣਾ ਚਾਹੁੰਦੇ ਕਿ ਸਾਨੂੰ ਬੜਾ ਵਧੀਆ ਲੱਗਾ ਪਹਿਲੇ ਪਾਤਸ਼ਾਹੀ ਦੀ ਧਰਤੀ ਦੇ ਉੱਪਰ ਜਾ ਕੇ।
ਹੂੰ। ਹੂੰ।
ਬੜਾ ਵਧੀਆ ਉੱਧਰਲਾ ਬਿਹੇਵੀਅਰ ਸੀ, ਕੋਈ ਮੁਸ਼ਕਲ ਨਹੀਂ ਆਈ।
ਹੂੰ। ਕਹਿੰਦੇ ਪੰਜਾ ਸਾਹਿਬ ਤੋਂ ਬਾਹਰ ਨਹੀਂ ਜਾਣ ਦਿੱਤਾ।
ਜੀ, ਪੰਜਾ ਸਾਹਿਬ ਤੋਂ ਨਹੀਂ ਬਾਹਰ ਜਾਣ ਦਿੱਤਾ, ਪੰਜਾ ਸਾਹਿਬ ਦੇ ਵਿੱਚ ਹੀ ਰੱਖਿਆ, ਬਾਕੀ ਲਾਹੌਰ ਤੋਂ ਅਸੀਂ ਬਾਹਰ ਜਾ ਸਕੇ।
ਹੂੰ। ਹੂੰ। ਤੇ
ਮੈਂ ਸੱਚਾ ਸੌਦਾ ਸਾਹਿਬ ਲੈ ਕੇ ਗਏ ਸੀ, ਕਰਤਾਰਪੁਰ ਸਾਹਿਬ ਲੈ ਕੇ ਗਏ ਸੀ।
ਹੂੰ।
ਬੜਾ ਵਧੀਆ ਕੋਰੀਡੋਰ ਬਣਿਆ ਹੋਇਆ ਕਰਤਾਰਪੁਰ ਸਾਹਿਬ, ਦਿਖਾਇਆ ਜ਼ੀਰੋ ਲਾਈਨ ਤੇ ਲਿਆ ਕੇ।
ਅੱਛਾ, ਤੇ kartarpur corridor ਦਾ ਕਿੰਨਾ ਕੁ ਕੰਮ ਚੱਲਦਾ ਪਿਆ ਉੱਥੇ?
ਜੀ। ਜੀ, ਉਧਰ ਤਾਂ ਤਕਰੀਬਨ ਬਹੁਤ ਜ਼ਿਆਦਾ ਮੁਕੰਮਲ ਹੋਣ ਵਾਲਾ ਲੱਗਦਾ, ਦੋ ਮਹੀਨੇ ਤੱਕ ਮੁਕੰਮਲ ਹੋ ਜਾਏਗਾ।
ਅੱਛਾ, ਤੇ ਤੁਹਾਨੂੰ ਉਹਨਾਂ ਨੇ ਦਿਖਾਇਆ kartarpur corridor?
ਬਹੁਤ ਫਾਸਟ ਹੈ। ਜੀ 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 ਜੀ।
ਕੀ ਕੀ ਦਿਖਾਇਆ ਉੱਥੇ?
ਸਾਨੂੰ ਕਰਤਾਰਪੁਰ ਜੋ ਬਿਲਡਿੰਗਾਂ ਬਣਾਈ ਜਾ ਰਹੇ ਆ, ਜਿੱਦਾਂ ਪੁਲ ਤੇ ਬਣਦੇ, ਜ਼ੀਰੋ ਲਾਈਨ ਤੱਕ ਲੈ ਕੇ ਗਏ ਆ ਸਾਡੇ ਕੁਛ ਕੁ ਮੈਂਬਰਾਂ ਨੂੰ, ਬਟ ਮੈਂ ਨਹੀਂ ਗਈ ਉਸ ਟਾਈਮ ਤੇ।
ਹੂੰ। ਹੂੰ।
ਬੜਾ ਵਧੀਆ ਪ੍ਰਬੰਧ ਸੀ ਜੋ ਕਿ ਦੇਖਿਆ, ਅੱਗੇ ਬਾਗ ਬਗੀਚੇ ਬਣੇ ਹੋਏ ਸੀ, ਉਹ ਸਾਰੇ ਕੱਟ ਕਰਤੇ ਆ। ਕਾਫੀ ਕੰਮ ਆ, ਜੋ ਲੈਟਰੀਨਾਂ ਦਾ ਪ੍ਰਬੰਧ ਸੀ, ਜੋ ਲੰਗਰ ਹਾਲ ਸੀ, ਸਾਰਾ ਕੰਪਲੀਟ ਕਰ ਚੁੱਕੇ ਆ। ਰੋਡ ਵੀ ਤਕਰੀਬਨ ਸਾਰਾ ਉਹਨਾਂ ਦਾ ਬਣਾਇਆ ਪਿਆ, ਇੱਕ ਸਿਰਫ ਉਹਦੇ ਵਿੱਚ ਜਿੱਦਾਂ ਬਜਰੀ ਲੁੱਕ ਨਹੀਂ ਪਾਈ ਹੋਈ, ਬਾਕੀ ਸਾਰਾ ਕੰਪਲੀਟ ਆ। ਉਸੇ ਰੋਡ ਸਾਨੂੰ ਲੈ ਕੇ ਗਏ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਾਕਿਸਤਾਨ ਖਾਲਸਾ ਸਾਜਨਾ ਦਿਵਸ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਨਾਲ ਮਨਾ ਕੇ ਆਏ ਹਾਂ ਔਰ ਉੱਥੇ ਬੜਾ ਸੰਗਤ ਦਾ ਸਤਿਕਾਰ ਔਰ ਪਿਆਰ ਮਿਲਿਆ। ਪਾਵਨ ਗੁਰਧਾਮ ਜਿਹੜੇ ਸਾਡੇ ਤੋਂ ਵਿਛੜੇ ਨੇ, ਖੁੱਲੇ ਦਰਸ਼ਨ ਦੀਦਾਰ ਸੰਗਤਾਂ ਨੇ ਉੱਥੇ ਕੀਤੇ ਨੇ। nanakana sahib, ਪੰਜਾ ਸਾਹਿਬ, ਕਰਤਾਰਪੁਰ, ਲਾਹੌਰ, ਰੋੜੀ ਸਾਹਿਬ, ਐਮਨਾਬਾਦ ਸਾਰੇ ਹੀ ਦਰਸ਼ਨ ਦਿਦਾਰੇ ਕਰਕੇ ਅਸੀਂ ਗਿਆਰਾਂ ਤਰੀਕ ਨੂੰ ਗਏ ਸੀ। ਅੱਜ ਆਪਣੀ ਦਿਨਾਂ ਦਾ, ਜਿੰਨੇ ਦਿਨਾਂ ਦਾ ਸਾਨੂੰ ਵੀਜ਼ਾ ਮਿਲਿਆ ਸੀ, ਓਨੇ ਦਿਨਾਂ ਦਾ ਵੀਜ਼ਾ ਖਤਮ ਕਰਕੇ ਅਸੀਂ ਪੰਜਾਬ ਪਹੁੰਚੇ ਹਾਂ। ਸੋ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਉਹਨਾਂ ਗੁਰਧਾਮਾਂ ਦੇ ਜਿਨ੍ਹਾਂ ਦੀ ਅਰਦਾਸ ਕਰਦੇ ਹਾਂ ਅਸੀਂ ਦਿਨ ਰਾਤ, ਜਦੋਂ ਵੀ ਸਿੱਖ ਅਰਦਾਸ ਕਰਦਾ ਇਹੀ ਕਰਦਾ ਕਿ ਜਿਹੜੇ ਗੁਰਧਾਮ ਵਿਛੜੇ ਨੇ ਉਹਨਾਂ ਦੀ ਸੇਵਾ ਸੰਭਾਲ ਖਾਲਸੇ ਨੂੰ ਮਿਲੇ। ਤੋ ਬੜੀ ਖੁਸ਼ੀ ਹੈ ਜੀ ਇਸ ਗੱਲ ਦੀ ਮਨ 'ਚ।
kartarpur corridor ਦਾ ਕੀ ਲਾ-
ਬਹੁਤ ਸਿਕਿਉਰਿਟੀ ਫੁੱਲ ਸੀ ਜੀ ਔਰ ਪ੍ਰਸ਼ਾਸਨ ਦਾ ਪੂਰਾ ਪ੍ਰਬੰਧ ਸੀ। kartarpur corridor ਦਾ ਕੰਮ ਚੱਲ ਰਿਹਾ ਜੀ, ਜੋ ਵੇਖ ਕੇ ਆਏ ਹਾਂ।
ਹੂੰ
ਹਾਂਜੀ, ਔਰ ਬੜੇ ਜ਼ੋਰ ਨਾਲ ਤੇਜ਼ ਚੱਲ ਰਿਹਾ।
ਕਿੰਨਾ ਕੁ ਪਰਸੈਂਟ ਕੰਮ ਪੂਰਾ ਹੋਇਆ?
ਲੇਕਿਨ ਵੇਖੋ, ਪ੍ਰੋਜੈਕਟ ਬਹੁਤ ਵੱਡਾ ਹੈ, ਅਜੇ ਪਰਸੈਂਟ ਨਹੀਂ ਕੱਢ ਸਕਦੇ, ਪਰ ਫਿਰ ਵੀ ਜਿੰਨਾ ਕੁ ਸਮਾਂ ਉਹਦੇ ਹਿਸਾਬ ਨਾਲ ਬੜੀ ਤੇਜ਼ੀ ਹੈ।
ਤੁਹਾਨੂੰ ਆਪ ਦਿਖਾਣ ਕੇ ਲੈ ਕੇ ਗਏ ਹੋ?
ਹਾਂਜੀ, ਆਪ ਸਾਰੀ ਸੰਗਤ ਬੱਸਾਂ ਰਾਹੀਂ ਉਹਨਾਂ ਉੱਥੇ ਖੜੀ ਔਰ ਉੱਥੇ ਜਿਹੜੇ ਪ੍ਰੋਜੈਕਟ ਚੱਲਣ ਦੇ ਉਹ ਵੀ ਦੇਖੇ, ਗੁਰੂ ਸਾਹਿਬਾਂ ਦੇ ਪਾਵਨ ਦਰਬਾਰ ਦੇ ਦਰਸ਼ਨ ਦਿਦਾਰੇ ਵੀ ਕਰਕੇ ਆਏ ਆ ਜੀ। ਮਨ ਨਿਹਾਇਤ ਖੁਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।